ਉਸਤਤਿ ਮਨ ਮਹਿ ਕਰ ਨਿਰੰਕਾਰ। ਪਾਤਸ਼ਾਹ ਕਹਿੰਦੇ ਦਿਲੋਂ ਕਰ। ਇੱਕ ਹੁੰਦਾ ਕਿਸੇ ਨੂੰ ਬਿਠਾ ਕੇ ਕਰਾਉਣਾ, ਇੱਕ ਆਪ ਕਰਨਾ। ਇਸ ਤਰ੍ਹਾਂ ਦਿਲੋਂ ਕਹਿੰਦੇ ਉਸਤਤਿ ਮਨ ਮਹਿ ਕਰ ਨਿਰੰਕਾਰ। ਕਰ ਮਨ ਮੇਰੇ ਸਤ ਵਿਵਹਾਰ। ਸਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੈ ਜੀ। ਕਹਿੰਦੇ ਸੱਚਾ ਵਿਵਹਾਰ ਕਰਨਾ ਕਰ। ਕਿਵੇਂ? ਅੰਦਰੋਂ ਵੀ ਤੇ ਬਾਹਰੋਂ ਵੀ। ਝੂਠ ਬੋਲੋਗੇ, ਸੱਚ ਜਾਣਿਓ, ਚਿੰਤਾ ਪੈਦਾ ਹੁੰਦੀ ਹੈ। ਸੱਚ ਬੋਲੋਗੇ, ਕਿਸੇ ਤਰ੍ਹਾਂ ਦੀ ਚਿੰਤਾ ਨਹੀਂ। ਨਿਰਮਲ ਰਸਨਾ ਅੰਮ੍ਰਿਤ ਪੀਓ। ਗਿਆਨ ਇੰਦਰੀਆਂ 'ਚ ਜੀਭ ਵੀ ਆਉਂਦੀ ਹੈ ਜੀ। ਇੱਥੇ ਰਸਨਾ ਲਿਖਿਆ ਹੈ ਨਾ, ਕਹਿੰਦੇ ਹੇ ਭਾਈ, ਇਸ ਰਸਨਾ ਨਾਲ ਗਿਆਨ ਅੰਮ੍ਰਿਤ ਨੂੰ ਪੀਣਾ ਕਰੋ। ਇੱਕ ਤੇ ਰੋਟੀ ਜਲ ਪਾਣੀ ਇਸ ਜੀਭਾਂ ਨਾਲ ਆਪਾਂ ਛਕਦੇ ਆਂ ਨਾ, ਜਦੋਂ ਆਪਾਂ ਇਸ ਜੀਭ ਰਾਹੀਂ ਨਾਮ ਜਪਦੇ ਆਂ ਤਾਂ ਮਨ ਪੀਂਦਾ ਹੈ। ਜਦੋਂ ਇੱਕ ਇੱਕ ਬਚਨ ਨੂੰ ਬੜੇ ਪਿਆਰ ਨਾਲ ਸਰਵਣ ਕਰਦੇ ਆਂ, ਉਦੋਂ ਮਨ ਪੀਂਦਾ ਹੁੰਦਾ ਹੈ ਜੀ। ਅਸਲ ਭਾਵ ਹੈ ਮਾਲਕ ਦਾ ਨਾਮ ਜਪ ਕੇ ਜ਼ੁਬਾਨ ਤੋਂ ਚੰਗੇ ਬੋਲ ਵੀ ਬੋਲੀਂ, ਕਿਤੇ ਕ੍ਰੋਧੀ ਨਾ ਹੋ ਜੀਂ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਓ। ਸਦਾ ਸੁਹੇਲਾ, ਸਦਾ ਭਾਵ ਹਮੇਸ਼ਾ, ਸੁਹੇਲਾ। ਸੁਖੀ ਕਰ ਲੈ ਆਪਣਾ ਜੀ, ਆਪਣਾ ਜੀਓ, ਆਪਣੀ ਜਿੰਦ ਸੁਖੀ ਕਰ ਲੈ ਸਦਾ ਵਾਸਤੇ, ਅੰਦਰੋਂ ਸੁਖੀ ਹੋ ਜਾ। ਭਾਵ ਜ਼ੁਬਾਨ ਨਾਲ ਅੰਮ੍ਰਿਤ ਪੀਂਦਾ ਰਹੋ, ਕਿਉਂਕਿ ਔਖਾ ਨਾ ਹੋਵੇ ਕਿਸੇ ਗੱਲ ਤੋਂ ਬਾਅਦ ਵਿੱਚ ਵੀ। ਨੈਣੋਂ ਪੇਖ ਠਾਕੁਰ ਕਾ ਰੰਗ। ਨੈਣੋਂ ਭਾਵ ਅੱਖਾਂ, ਇਹ ਅੱਖਾਂ ਮਾਲਕ ਨੇ ਦਿੱਤੀਆਂ ਨੇ ਨਾ, ਉਸ ਮਾਲਕ ਦੇ ਕੀਤੇ ਕੰਮਾਂ ਨੂੰ ਵੇਖੀਏ ਜਰਾ, ਭਗਤੀ ਦੀ ਐਨਕ ਲਾ ਕੇ ਨਾ। ਕਰ ਫਕਰ ਦਾਇਮ ਲਾਏ ਚਸ਼ਮੇ ਜਹਾਂ ਤਹਾਂ ਮੌਜੂਦ। ਇਹ ਜਦੋਂ ਭਗਤੀ ਦੇ ਚਸ਼ਮੇ ਲੱਗਦੇ ਨੇ, ਸਤ ਸੰਤੋਖ, ਦਇਆ, ਧਰਮ, ਧੀਰਜ, ਇਮਾਨਦਾਰੀ ਦੇ ਜਦੋਂ ਚਸ਼ਮੇ ਲੱਗਦੇ ਨੇ ਨਾ, ਫਿਰ ਉਹ ਰੰਗ ਦਿਸਦੇ ਨੇ ਜੀ। ਉਸ ਇੱਕ ਓੰਕਾਰ ਨੂੰ ਪ੍ਰੈਕਟੀਕਲ ਕਰਨਾ, ਪ੍ਰੈਕਟੀਕਲ ਕਰਨਾ ਹੋਰ ਗੱਲ ਹੈ। ਬਿਸਮਾਦ ਵਿੱਚ ਚਲੇ ਜਾਣਾ, ਵਾਹ ਵਾਹ ਕਰੋ, ਵਾਹ ਵਾਹ, ਨੈਣੋਂ ਪੇਖ ਠਾਕੁਰ ਕਾ ਰੰਗ। ਸਭ ਕੁਝ ਬਦਲ ਗਿਆ ਅਗਲੇ ਪਲ ਵਿੱਚ ਜਦੋਂ ਵੇਖਿਆ। ਅਕਾਲ ਪੁਰਖ ਵਾਹਿਗੁਰੂ ਜੀ ਦੇ ਕਹਿੰਦੇ ਤਮਾਸ਼ੇ ਵੇਖ ਇਹਨਾਂ ਅੱਖਾਂ ਨਾਲ। ਖਿਨ ਮਹਿ ਅਵਰ ਖਿਨੈ ਮਹਿ ਅਵਰਾ, ਖਿਨ ਮਹਿ ਅਵਰ ਖਿਨੈ ਮਹਿ ਅਵਰਾ। ਅਚਰਜ ਚਲਤ ਤੁਮਾਰੇ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰੋ, ਰੂੜੋ ਗੂੜੋ ਗਹਿਰ ਗੰਭੀਰੋ।
ਉੱਚੋ ਅਗਮ ਅਪਾਰੇ, ਉੱਚੋ ਅਗਮ ਅਪਾਰੇ। ਇਹਨਾਂ ਅੱਖਾਂ ਨਾਲ ਉਹਨੂੰ ਵੇਖਣਾ ਕਰੀਏ, ਸੱਚਮੁੱਚ ਉਹਨੂੰ ਵੇਖਣਾ ਕਰੀਏ ਮਾਲਕ ਨੂੰ। ਉਹ ਤਾਂ ਦਿਸਣਾ ਜਦੋਂ ਭਾਈ ਸ਼ਬਦ ਵਿਚਾਰ ਨਾਲ ਜੁੜਾਂਗੇ, ਸੰਗਤ ਵਿੱਚ ਜੁੜਾਂਗੇ, ਸਾਡੇ ਕਦਮ ਚੰਗੇ ਪਾਸੇ ਜਾਣਗੇ। ਬੇਨਤੀ ਕਰੋ, ਮਹਾਰਾਜ, ਸਾਡੇ ਕਦਮ ਚੰਗੇ ਪਾਸੇ ਜਾਣ। ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ। ਆਪਣੇ ਆਪ ਕਹਿਣਾ ਸ਼ੁਰੂ ਕਰ ਦਿੰਦਾ ਹੈ ਅੰਦਰੋਂ ਮਨ ਵੀ ਛੱਡ ਪਰੇ, ਗੱਲਾਂ 'ਚ ਕੁਝ ਨਹੀਂ ਰੱਖਿਆ ਭਾਈ। ਇੱਕ ਦਿਨ ਆਉਂਦਾ ਹੈ, ਮਹਿਸੂਸ ਹੁੰਦਾ ਹੈ, ਰੱਬ ਅਨੁਭਵ ਹੁੰਦਾ, ਇੱਕ ਦਿਨ ਆਉਂਦਾ ਹੈ। ਇਹ ਉਦਾਂ ਨਹੀਂ ਹੁੰਦਾ ਜੀ, ਆਪਣੇ ਆਪ ਹੀ ਹੁੰਦਾ ਹੈ, ਸਮਝ ਆ ਜਾਂਦੀ ਹੈ। ਚਰਨ ਚੱਲੋ ਮਾਰਗ ਗੋਬਿੰਦ। ਮਾਰਗ ਵੇਖੋ ਜੀ, ਮਾਰਗ ਦੇ ਗੱਗੇ ਨੂੰ ਸਿਹਾਰੀ ਲੱਗੀ ਹੈ। ਗੋਬਿੰਦ ਦੇ ਮਾਰਗ ਤੇ ਚੱਲੋ। ਸੰਗਤ ਸਾਡੀ ਮਾਨਸਿਕ ਸਥਿਤੀ ਠੀਕ ਕਰ ਦਿੰਦੀ ਹੈ, ਜਿਹੜੀ ਚੰਗੀ ਸੰਗਤ ਹੈ। ਚਰਨ ਚੱਲੋ ਮਾਰਗ ਗੋਬਿੰਦ। ਇਹ ਚਰਨ, ਇੱਥੇ ਚਰਨ ਕੀ ਹੈ? ਗੁਰੂ ਕਾ ਸ਼ਬਦ ਹਿਰਦੈ ਚਰਨ ਸ਼ਬਦ ਸਤਿਗੁਰੂ ਕੋ। ਇੱਧਰ ਖਿੱਚੇ ਆਈਏ, ਜੁੜ ਜੋ, ਜਦੋਂ ਵੀ ਟਾਈਮ ਮਿਲਦਾ ਜੁੜ ਜਾਈਏ, ਕਿਉਂਕਿ ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਜਿਹਨੇ ਭਾਈ ਇਹ ਸੱਚਾ ਭੋਜਨ ਛਕਣਾ ਸ਼ੁਰੂ ਕਰ ਦਿੱਤਾ, ਫਿਰ ਉਹਨਾਂ ਦਾ ਇੱਕ ਇੱਕ ਗਿਆਨ ਇੰਦਰਾ, ਕਰਮ ਇੰਦਰਾ, ਉਹਨਾਂ ਦਾ ਸਭ ਕੁਝ ਸਹੀ ਹੁੰਦਾ ਹੈ, ਚੰਗੇ ਪਾਸੇ ਹੀ ਲੱਗ ਜਾਂਦੇ ਨੇ ਸਾਰੇ। ਚਰਨ ਚੱਲੋ ਮਾਰਗ ਗੋਬਿੰਦ। ਆਪਣੇ ਪੈਰਾਂ ਨਾਲ ਗੁਰਦੁਆਰਾ ਸਾਹਿਬ ਵੱਲ ਨੂੰ ਆਉਣਾ ਵੀ ਸ਼ੁਰੂ ਕਰੀਏ। ਮਿਟੈ ਪਾਪ ਜਪੀਐ ਹਰ ਬਿੰਦ। ਬਿੰਦ ਦਾ ਮਤਲਬ ਪਤਾ ਕੀ ਹੈ ਜੀ? ਜੇ ਥੋੜਾ ਜਿਹਾ ਵੀ ਛਕਿਆ, ਥੋੜੇ ਸਮੇਂ ਵਾਸਤੇ ਵੀ ਜੇ ਇਹ ਭੋਜਨ ਛਕਿਆ, ਮਿਟੈ ਪਾਪ। ਜਿਵੇਂ ਬੜਾ ਘਾਹ ਫੂਸ ਪਿਆ ਹੋਵੇ, ਵੱਡੇ ਵੱਡੇ ਢੇਰ ਲੱਗੇ ਹੋਣ, ਉਹਨਾਂ ਨੂੰ ਰਾਖ ਕਰਨੇ ਵਾਸਤੇ ਆਪਾਂ ਜੇ ਕਿਤੇ ਅੱਗ ਲੈ ਕੇ ਆਈਏ, ਕਿੰਨੀ ਕੁ ਅੱਗ ਚਾਹੀਏ? ਇੱਕ ਛੋਟੀ ਜਿਹੀ ਚੰਗਿਆੜੀ ਚਾਹੀਦੀ ਹੈ। ਢੇਰ ਦੇ ਢੇਰ ਉਹਨੇ ਸੁਆਹ ਕਰ ਦੇਣੇ ਆ ਜੀ। ਇੱਕ ਚੰਗਿਆੜੀ ਸਾੜ ਦਿੰਦੀ ਹੈ, ਸਭ ਕੁਝ ਖਤਮ ਕਰ ਦਿੰਦੀ ਹੈ। ਸੱਚ ਜਾਣਿਓ, ਇੱਥੇ ਵੀ ਇੱਕ ਗਿਆਨ ਦਾ ਛੋਟਾ ਜਿਹਾ ਤੀਲਾ ਲੱਗਣਾ ਹੈ, ਤੀਲਾ। ਇੱਕ ਬਿੰਦ ਵਿੱਚ ਸਾਰੇ ਪਾਪ ਕੱਟੇ ਜਾਂਦੇ ਨੇ, ਐਸਾ ਗੁਰੂ ਸਮਰੱਥ ਹੈ। ਕਰ ਹਰ ਕਰਮ ਸਰਵਨ ਹਰ ਕਥਾ। ਪਾਤਸ਼ਾਹ ਤੇ ਕਹਿੰਦੇ ਭਾਈ ਇਹਨਾਂ ਹੱਥਾਂ ਨਾਲ ਪਰਉਪਕਾਰ ਕਰੀਏ, ਆਪਣੀ ਕਿਰਤ ਵਿੱਚੋਂ ਕਿਸੇ ਦਾ ਭਲਾ ਕਰੀਏ, ਲੋੜਵੰਦ ਦਾ। ਫਿਰ ਹੋਵੇਗਾ ਕੀ ਜਦੋਂ ਵਿਚਾਰ ਸੁਣਾਂਗੇ? ਹਰ ਦਰਗਾਹ ਨਾਨਕ ਊਜਲ ਮਥਾ।
ਮੱਥਾ ਰੱਬ ਦੇ ਘਰ ਵਿੱਚ ਭਾਈ ਉਜਲਾ ਹੋ ਜਾਵੇਗਾ। ਹਰ ਦਰਗਾਹ ਨਾਨਕ ਊਜਲ ਮੱਥਾ, ਉਹ ਤਾਂ ਹੋਏਗਾ ਜੇ ਪਰਮਾਤਮਾ ਦੀ ਸਿੱਖਿਆ ਨੂੰ ਬੜੇ ਪਿਆਰ ਨਾਲ ਸਰਵਣ ਕਰੀਏ। ਸੱਚੇ ਬ੍ਰਹਿਮੰਡ ਦੀ ਵਿਚਾਰ ਨੂੰ ਕੰਨਾਂ ਨਾਲ ਸਰਵਣ ਕਰੋਗੇ, ਅਨੇਕਾਂ ਸੁੱਖ ਪ੍ਰਾਪਤ ਹੋ ਜਾਣਗੇ। ਮਨ ਕਰਕੇ ਸ਼ਰਨ ਵਿੱਚ ਪਵਾਂਗੇ ਨਾ, ਉਦੋਂ ਸਾਰੀ ਮੈਲ ਲਹਿ ਜਾਂਦੀ ਹੈ ਜੀ। ਸੁਣ ਹਰ ਕਥਾ ਉਤਾਰੀ ਮੈਲ, ਸੁਣ ਹਰ ਕਥਾ ਉਤਾਰੀ ਮੈਲ। ਸੁਣ ਹਰ ਕਥਾ ਉਤਾਰੀ ਮੈਲ, ਸੁਣ ਹਰ ਕਥਾ ਉਤਾਰੀ ਮੈਲ। ਮਹਾ ਪੁਨੀਤ ਭਏ ਸੁਖ ਸੈਲ, ਮਹਾ ਪੁਨੀਤ ਭਏ ਸੁਖ ਸੈਲ। ਜਿਸ ਦਿਨ ਬਸ ਇਹ ਸੁਣਨਾ ਸ਼ੁਰੂ ਕਰ ਦਿੱਤਾ ਪਰਮਾਤਮਾ ਦੀ ਵਿਚਾਰ ਨੂੰ ਜੀ, ਉਸ ਦਿਨ ਸਦੀਵੀ ਸੁੱਖ, ਸੁੱਖ ਹੀ ਸੁੱਖ, ਅਨੇਕਾਂ ਸੁੱਖ ਨੇ ਜਿਹੜੇ ਉਹ ਜ਼ਿੰਦਗੀ ਵਿੱਚ ਆ ਜਾਂਦੇ ਨੇ। ਤੇ ਪਰਮਾਤਮਾ ਦੇ ਦਰ ਘਰ ਵਿੱਚ ਭਾਈ ਮਾਣ ਮਹਿਸੂਸ ਹੁੰਦਾ ਹੈ, ਮੱਥਾ ਉਜਲ ਹੋ ਜਾਂਦਾ ਹੈ। ਕਰ ਹਰ ਕਰਮ ਸ਼ਰਵਨ ਹਰ ਕਥਾ, ਹਰ ਦਰਗਾਹ ਨਾਨਕ ਊਜਲ ਮੱਥਾ।